ਤੇ ਝੋਨਾ ਸਾਡਾ ਮਾਰਿਆ ਗਿਆ ਵਾ। ਤੁਹਾਡੀ ਮਿਹਰਬਾਨੀ ਆ ਤੇ ਤੁਹਾਂ ਸਾਡਾ ਪਾਸਾ ਥੱਲਿਆ ਵਾ।
ਨਹੀਂ, ਨਹੀਂ,
ਨਹੀਂ ਤੇ ਸਾਡੇ ਕੋਲੋਂ ਤੇ ਪੈਲੀ ਪੱਧਰੀ ਕਰਨ ਦੀ ਕੋਈ ਵਾਹ ਨਹੀਂ, ਸਾਨੂੰ ਝੋਨੇ ਮੁੱਠ ਦੀ ਨਹੀਂ ਆਸ ਹੈਗੀ। ਤੇ ਤੁਹਾਡੀ ਸ਼ਾਬਾਸ਼ ਏ ਬਹੁਤ ਜ਼ਿਆਦੀ ਵੀ ਆ, ਝੋਨੇ ਬੜੇ ਸੀ ਤੇ ਝੋਨੇ ਮਾਰੇ ਗਏ ਨੇ ਤੇ ਰੇਤ ਪੈ ਗਈ ਆ, ਭਾਲ ਪੈ ਗਈ ਆ। ਚਲੋ ਤੁਹਾਂ ਮਿਹਰਬਾਨੀ ਕੀਤੀ, ਟਰੈਕਟਰ ਮੰਗਾਏ, ਸਾਡੇ ਕੋਲ ਤੇ ਕਣਕ ਬੀਜਣ ਦੀ ਵੀ ਨਹੀਂ ਵਾਹ ਹੈਗੀ।
ਨਹੀਂ, ਇਹ ਗੁਰੂ ਸਾਹਿਬ ਕਰਦੇ ਜੀ। ਸਰਦਾਰ ਸਾਹਿਬ, ਨਾਮ ਕੀ ਜੀ ਤੁਹਾਡਾ?
ਸਮਿੱਤਰ ਸਿੰਘ।
ਸਮਿੱਤਰ ਸਿੰਘ ਜੀ, ਵੇਖੋ ਜਰੀਆ ਬਣਦਾ। ਮੈਂ ਤੁਹਾਨੂੰ ਉਦੋਂ ਦੱਸਿਆ ਸੀ ਨਾ, ਮਾਲ ਸਾਹਿਬ, ਮੈਂ ਇੱਕ ਗੱਲ ਕਰਦਾ ਹੁੰਦਾ ਕਿ ਸੰਗਤ ਕਰਾਉਂਦੀ ਸਾਰਾ ਕੁਝ। ਐ ਸੰਗਤ ਦੇ ਵਿੱਚ ਰੱਬ ਵਸਦਾ ਸੀ। ਸੰਗਤ ਦੇ ਵਿੱਚ ਰੱਬ ਹੁੰਦਾ। ਸਰਦਾਰ ਗੁਰਦੇਵ ਸਿੰਘ ਕਹਿੰਦੇ ਕਿ ਮੇਰੇ ਸਹਿਯੋਗੀਆਂ ਨੇ, ਮੇਰੇ ਪਰਿਵਾਰ ਨੇ ਮਾਇਆ ਦੇ ਦਿੱਤੀ, ਮੈਂ ਲੈ ਕੇ ਚਾਲੇ ਪਾਤੇ, ਤੁਹਾਡੇ ਕੋਲ ਲੈ ਕੇ ਆ ਗਿਆ। ਤਾਂ ਸਮਿੱਤਰ ਸਿੰਘ ਜੀ, ਅਸੀਂ ਆਪਾਂ ਨਾ ਇੱਕ ਸਹਿਯੋਗੀ ਆ, ਵੀਰ ਨਾਲ ਖਲੋਤੇ ਆ, ਸਾਡੀ ਟੀਮ ਆ ਨਾਲ, ਅਸੀਂ ਇੱਕ ਦੂਜੇ ਸਹਿਯੋਗੀ ਬਣ ਜਾਂਦੇ ਆ। ਤੇ ਸਰਦਾਰ ਗੁਰਦੇਵ ਸਿੰਘ ਵਿਦੇਸ਼ਾਂ ਤੋਂ ਚੱਲ ਕੇ ਤੁਹਾਡੀ ਸੇਵਾ ਵਾਸਤੇ ਪਹੁੰਚੇ।
ਮੈਂ ਨਾ ਜੀ ਇਹਨਾਂ ਦੀ ਸ਼ਾਬਾਸ਼ ਏ ਜੇ, ਬਹੁਤ ਮਿਹਰਬਾਨੀ, ਜਿੰਨੀ ਇਹਨਾਂ ਸੇਵਾ ਕੀਤੀ ਤੇ ਸਾਡਾ ਦੇਣ ਮੁੜਨਗੇ।
ਹਾਂ, ਬਿਲਕੁਲ।
ਨਹੀਂ ਤੇ ਸਾਨੂੰ ਤੇ ਕਣਕ ਦੀ ਤੇ ਆਸ ਹੀ ਨਹੀਂ ਬੀਜਣ ਦੀ ਹੈਗੀ ਭਾਜੀ। ਪੈਸਾ ਹੁੰਦਾ ਤੇ ਬੀਜਦੇ।
ਹੁਣ ਬੀਜੀ ਜਾਊਗੀ, ਆਸ ਬਣ ਗਈ ਆ।
ਮਿਹਰਬਾਨੀ ਸ਼ਾਹ, ਸਾਨੂੰ ਬੀਜ ਵੀ ਦੇ ਦਿੱਤਾ, ਤੇਲ ਵੀ ਦੇ ਦਿੱਤਾ, ਪੈਲੀ ਪੱਧਰੀ ਕਰਾਤੀ।
ਗੁਰੂ ਸਾਹਿਬ ਕਿਰਪਾ
ਹੁਣ ਕਿਰਪਾ ਕਰਤੀ, ਬਹੁਤ ਵਧੀਆ।